ਕਿ ਰਹਿੰਦੇ ਗੁਰ ਦਰਿਆਊ ਵਿੱਚ ਮੀਨ ਕੁਲੀਨ ਹੇਤ ਨਿਰਬਾਣੀ। ਕਹਿੰਦੇ ਗੁਰੂ ਅਰਜਨ ਸਾਹਿਬ ਰਾਵੀ ਵਿੱਚ ਇਵੇਂ ਸਮਾ ਗਏ ਜਿਵੇਂ ਮਛਲੀ ਪਾਣੀ ਵਿੱਚ ਸਮਾ ਜਾਂਦੀ ਹੈ। ਪੱਚੀ ਮਈ ਤੋਂ ਲੈ ਕੇ ਤੀਹ ਮਈ ਤੱਕ ਰਾਵੀ ਦੇ ਕੰਢੇ ਤੇ ਗੁਰੂ ਅਰਜਨ ਸਾਹਿਬ ਦੇ ਸਿਰ ਵਿੱਚ ਰਾਵੀ ਦੇ ਕੰਢੇ ਤੋਂ ਤਪਦੀ ਤਪਦੀ ਰੇਤ ਪਾਈ ਜਾਂਦੀ। ਸੋ ਉਹਦੇ ਨਾਲ ਉਹਨਾਂ ਨੂੰ ਤੱਤੀ ਤਵੀ ਤੇ ਵੀ ਬਿਠਾਇਆ ਜਾਂਦਾ ਹੈ। ਫਿਰ ਜਦੋਂ ਤੱਤੀ ਤਵੀ ਤੇ ਬਹਿੰਦੇ, ਉਸ ਤੋਂ ਬਾਅਦ ਉਹਨਾਂ ਨੂੰ ਪਾਣੀ ਵਿੱਚ ਉਬਾਲਿਆ ਜਾਂਦਾ। ਫਿਰ ਜਦੋਂ ਸਰੀਰ ਤੇ ਛਾਲੇ ਪੈ ਜਾਂਦੇ ਹੈ, ਫਿਰ ਜਾਸ਼ਾ ਅਧੀਨ ਇੱਕ ਕਾਨੂੰਨ ਹੈ ਗੁਰੂ ਅਰਜਨ ਸਾਹਿਬ ਜੀ ਤੇ, ਉਹ ਲਾਗੂ ਕਰਕੇ ਉਹਨਾਂ ਨੂੰ ਸ਼ਹੀਦ ਕਰ ਕੀਤਾ ਜਾਂਦਾ ਹੈ ਵੀ ਕੋਈ ਖੂਨ ਦਾ ਕਤਰਾ ਧਰਤੀ ਤੇ ਨਹੀਂ ਡਿੱਗਣਾ ਚਾਹੀਦਾ। ਜਦੋਂ ਉਹਨਾਂ ਨੂੰ ਰਾਵੀ ਵਿੱਚ ਪਾ ਕੇ ਰੋੜਿਆ ਗਿਆ ਹੈ, ਉਸ ਵੇਲੇ ਕਹਿੰਦੇ ਉਹਨਾਂ ਦੇ ਸਰੀਰ ਦੇ ਵਿੱਚ ਤਰੇੜਾਂ ਆ ਗਈਆਂ ਤੇ ਖੂਨ ਦੇ ਫੁਹਾਰੇ ਰਾਵੀ ਵਿੱਚ ਇਸ ਪ੍ਰਕਾਰ ਦੇ ਵਗੇ ਕਿ ਸਾਰੀ ਰਾਵੀ ਜਿਹੜੀ ਸੀ ਉਹ ਖੂਨ ਨਾਲ ਭਰ ਗਈ। ਉਸ ਤੋਂ ਬਾਅਦ ਬੀਰਬਲ ਨੇ ਜਿਹੜਾ ਸੀ ਉਹ ਸਰਾਏ ਅਮਾਨਤ ਖਾਂ ਤੋਂ ਫਿਰ ਸੁਨੇਹਾ ਭੇਜਿਆ ਵੀ ਜਾਓ ਗੁਰੂ ਅਰਜਨ ਸਾਹਿਬ ਨੂੰ ਸੁਨੇਹਾ ਦੇ ਦਿਓ ਵੀ ਜੇ ਉਹਨੇ ਇਹ ਟੈਕਸ ਨਾ ਦਿੱਤਾ ਤੇ ਇਹਨੂੰ ਕਤਲ ਕਰ ਦਿੱਤਾ ਜਾਏਗਾ। ਉਸ ਵੇਲੇ ਜਹਾਂਗੀਰ ਦੇ ਕੰਨ ਜਿਹੜੇ ਸੀ ਸ਼ੇਖ ਅਹਿਮਦ ਸਰਹੱਦੀ ਨੇ ਭਰੇ, ਕਿਉਂਕਿ ਉਹ ਸ਼ੇਖ ਅਹਿਮਦ ਸਰਹੱਦੀ ਜਹਾਂਗੀਰ ਦਾ ਉਸਤਾਦ ਵੀ ਸੀ। ਦੂਸਰਾ ਉਹ ਨਕਸ਼ਬੰਦੀ ਸਿਲਸਿਲੇ ਨਾਲ ਸੰਬੰਧ ਰੱਖਦਾ ਸੀ। ਕੱਟੜ ਹੋਣ ਕਰਕੇ ਉਹਨੇ ਜਹਾਂਗੀਰ ਨੂੰ ਕਿਹਾ, ਤੂੰ ਨਾਂ ਦਾ ਬਾਦਸ਼ਾਹ ਹੈ, ਬਾਦਸ਼ਾਹੀ ਤੇ ਗੁਰੂ ਅਰਜਨ ਸਾਹਿਬ ਦੀ ਹੈ, ਜੇ ਨਹੀਂ ਯਕੀਨ ਤੇ ਤੂੰ ਆਪਣਾ ਤਜਰਬਾ ਕਰਕੇ ਦੇਖ ਲੈ।
ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜੇ ਬਾਰੇ ਵੀ ਅਸੀਂ ਗੱਲ ਕਰਾਂਗੇ ਕਿ ਜੋ ਸ਼ਹੀਦੀ ਦਿਹਾੜਾ ਸੀਗਾ, ਦਿਨ ਚੱਲ ਰਹੇ ਸੀਗੇ ਨਾ, ਉਸ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ। ਗੁਰੂ ਸਾਹਿਬ ਬਾਰੇ ਦੱਸੋ ਕਿ ਇਹ ਚੀਜ਼ਾਂ ਕੀ ਨੇ ਕਿ ਸੰਗਤ ਨੂੰ ਪਤਾ ਲੱਗ ਸਕੇ।
ਕਿਉਂਕਿ ਤੁਸੀਂ ਜਦੋਂ ਇਤਿਹਾਸ ਪੜ੍ਹੋਗੇ, ਪੰਦਰਾਂ ਸੌ ਇਕਿਆਸੀ ਵਿੱਚ ਗੁਰੂ ਅਰਜਨ ਸਾਹਿਬ ਜੀ ਨੂੰ ਗੁਰਿਆਈ ਮਿਲਦੀ ਹੈ, ਪੰਦਰਾਂ ਸੌ ਅਠਾਸੀ ਤੱਕ ਉਹ ਸ਼੍ਰੀ ਹਰਿਮੰਦਰ ਸਾਹਿਬ ਦਾ ਨਿਰਮਾਣ ਕਰ ਦਿੰਦੇ ਹੈ। ਸਿੱਖੀ ਦਾ ਇੱਕ ਵੱਡਾ ਕੇਂਦਰ ਗੁਰੂ ਮਹਾਰਾਜ ਨੇ ਬਣਾ ਦਿੱਤਾ ਹੈ। ਉਹਦੇ ਨਾਲ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਇਸ ਪੱਧਰ ਦਾ ਕੀਤਾ ਕਿ ਭਾਈ ਮੰਝ ਵਰਗੇ ਜਿਹੜੇ ਸਖੀ ਸਰਵਰ ਦੇ ਪ੍ਰਚਾਰਕ ਸਨ, ਉਹ ਗੁਰੂ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਬਹੁਤ ਸਾਰੇ ਸਿੱਖ ਜਿਹੜੇ ਸਨ ਉਹ ਗੁਰੂ ਨਾਲ ਆ ਕੇ ਜੁੜ ਗਏ, ਜਿਹੜੇ ਕੇਵਲ ਫਲਸਫੇ ਦੀ ਗੱਲ ਕਰਦੇ ਸਨ। ਇਹਦੇ ਨਾਲ ਹੀ ਪੰਦਰਾਂ ਸੌ ਨੱਬੇ ਵਿੱਚ ਗੁਰੂ ਅਰਜਨ ਸਾਹਿਬ ਨੇ ਸ੍ਰੀ ਤਰਨਤਾਰਨ ਸਾਹਿਬ ਦਾ ਪਾਵਨ ਸਥਾਨ ਬਣਾ ਕੇ ਮਾਲਵਾ ਬੈਲਟ ਦੀ ਸੰਗਤ ਨੂੰ ਸਿੱਖੀ ਨਾਲ ਜੋੜਿਆ ਔਰ ਮਾਝੇ ਵਿੱਚ ਦੂਸਰਾ ਕੇਂਦਰੀ ਸਥਾਨ ਬਣਾਇਆ। ਇਹਦੇ ਨਾਲ ਹੀ ਉਹਨਾਂ ਨੇ ਉੱਥੇ ਤਰਨਤਾਰਨ ਦੀ ਧਰਤੀ ਤੇ ਇੱਕ ਕੋਹੜਖਾਨਾ ਬਣਾਇਆ। ਹੁਣ ਤੁਸੀਂ ਨੋਟ ਕਰੀ ਜਾਇਓ, ਸਾਰੇ ਕੰਮ ਇਹ ਸਰਕਾਰ ਦੇ ਸੀ, ਪਰ ਸਰਕਾਰ ਉਦੋਂ ਵੀ ਬਾਂਹ ਨਹੀਂ ਸੀ ਫੜਦੀ, ਅੱਜ ਵੀ ਨਹੀਂ ਫੜਦੀ। ਉਸ ਵੇਲੇ ਗੁਰੂ ਪਾਤਸ਼ਾਹ ਨੇ ਸੰਗਤਾਂ ਦੇ ਸਹਿਯੋਗ ਨਾਲ ਕੋਹੜਖਾਨਾ ਖੋਲ੍ਹ ਕੇ ਕੋਹੜੀਆਂ ਨੂੰ ਰਹਿਣ ਵਾਸਤੇ ਜਗ੍ਹਾ ਅਲਾਟ ਕੀਤੀ, ਉਹਨਾਂ ਦੇ ਇਲਾਜ ਵਾਸਤੇ ਵੈਦ ਪੁਆਇੰਟ ਕੀਤੇ। ਉਹਦੇ ਨਾਲ ਨਾਲ ਉਹਨਾਂ ਨੇ ਡਿਸਟ੍ਰਿਕਟ ਜਲੰਧਰ ਦੇ ਵਿੱਚ ਜਿਹੜਾ ਪੈਂਦਾ ਕਰਤਾਰਪੁਰ ਸ਼ਹਿਰ, ਜਿਹਨੂੰ ਅੱਜ ਫਰਨੀਚਰ ਕਰਕੇ ਜਾਣਿਆ ਜਾਂਦਾ ਹੈ, ਗੁਰੂ ਪਾਤਸ਼ਾਹ ਨੇ ਉਹ ਵਸਾਇਆ। ਇੱਥੋਂ ਹਰ ਗੁਰੂ ਹਰ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦੇ ਨਾਮ ਤੇ ਮੁੜ ਕੇ ਨਗਰ ਪਿਆ, ਇਹਦਾ ਪਹਿਲਾ ਨਾਂ ਗੁਰੂ ਅਰਜਨ ਸਾਹਿਬ ਜੀ ਨੇ ਗੋਬਿੰਦਪੁਰ ਰੱਖਿਆ, ਉਹ ਨਗਰ ਵਸਾਇਆ।
ਇਹਦੇ ਨਾਲ ਉਹਨਾਂ ਨੇ ਪੰਦਰਾਂ ਸੌ ਪਚਾਨਵੇਂ ਵਿੱਚ ਛੇਹਰਟਾ ਖੂਹ ਲਗਵਾਇਆ, ਜਿਹਨੂੰ ਛੇ ਹਟਾਂ ਵਾਲਾ ਖੂਹ ਕਿਹਾ ਜਾਂਦਾ ਹੈ। ਉਹ ਨਗਰ ਵਸਾਇਆ, ਗੁਰੂ ਕੀ ਵਡਾਲੀ ਵਸਾਇਆ। ਵੇਖੋ, ਕੋਈ ਇੱਕ ਕਲੋਨੀ ਵਸਾਉਣੀ ਹੋਵੇ ਤੇ ਸਾਰਾ ਜ਼ੋਰ ਲੱਗ ਜਾਂਦਾ, ਪਰਮਿਸ਼ਨਾਂ ਲੈਣ ਲੱਗਿਆਂ, ਪਾਣੀ ਦਾ ਪ੍ਰਬੰਧ ਕਰਨ ਲੱਗਿਆਂ, ਉੱਥੇ ਉਹ ਜਿਹੜੇ ਰਹਿਣ ਵਾਲੇ ਲੋਕ ਹੈ ਕਾਰੋਬਾਰ ਕੀ ਕਰਨਗੇ, ਐਜੂਕੇਸ਼ਨ ਦਾ ਕੀ ਪ੍ਰਬੰਧ ਹੋਏਗਾ, ਇਲਾਜ ਦਾ ਕੀ ਪ੍ਰਬੰਧ ਹੋਏਗਾ। ਪਰ ਗੁਰੂ ਅਰਜਨ ਸਾਹਿਬ ਨੇ ਕਮਾਲ ਕਰ ਦਿੱਤੀ। ਇੱਥੋਂ ਤੱਕ ਜਿੰਨਾ ਵੀ ਪੰਜਾਬ ਲੱਗਦਾ ਏਰੀਆ ਸੀ, ਇਹਦੇ ਵਿੱਚ ਸਿੱਖੀ ਦੇ ਕੇਂਦਰ ਬਣਾਉਣੇ, ਕਾਬਲ ਕੰਧਾਰ ਤੱਕ, ਜੰਮੂ ਕਸ਼ਮੀਰ ਤੱਕ ਸੰਗਤਾਂ ਦਾ ਆਉਣਾ, ਸਿੱਖੀ ਦੇ ਕੇਂਦਰ ਬਣਨੇ। ਉਸ ਵੇਲੇ ਜਹਾਂਗੀਰ ਦੇ ਕੰਨ ਜਿਹੜੇ ਸੀ ਸ਼ੇਖ ਅਹਿਮਦ ਸਰਹੱਦੀ ਨੇ ਭਰੇ, ਕਿਉਂਕਿ ਉਹ ਸ਼ੇਖ ਅਹਿਮਦ ਸਰਹੱਦੀ ਜਹਾਂਗੀਰ ਦਾ ਉਸਤਾਦ ਵੀ ਸੀ। ਦੂਸਰਾ, ਉਹ ਨਕਸ਼ਬੰਦੀ ਸਿਲਸਿਲੇ ਨਾਲ ਸੰਬੰਧ ਰੱਖਦਾ ਸੀ। ਕੱਟੜ ਹੋਣ ਕਰਕੇ ਉਹਨੇ ਜਹਾਂਗੀਰ ਨੂੰ ਕਿਹਾ, ਤੂੰ ਨਾਂ ਦਾ ਬਾਦਸ਼ਾਹ ਹੈ, ਬਾਦਸ਼ਾਹੀ ਤੇ ਗੁਰੂ ਅਰਜਨ ਸਾਹਿਬ ਦੀ ਹੈ, ਜੇ ਨਹੀਂ ਯਕੀਨ ਤੇ ਤੂੰ ਆਪਣਾ ਤਜਰਬਾ ਕਰਕੇ ਦੇਖ ਲੈ। ਉਸ ਵੇਲੇ ਬੀਰਬਲ ਜਿਹੜਾ ਅਕਬਰ ਦਾ ਵਜ਼ੀਰ ਹੋਇਆ ਕਰਦਾ ਸੀ, ਉਹ ਵੀ ਗੁਰੂ ਘਰ ਦੇ ਨਾਲ ਥੋੜ੍ਹੀ ਖੁੰਦਸ ਰੱਖਦਾ ਸੀ। ਉਹ ਅਕਬਰ ਦਾ ਵਜ਼ੀਰ ਬੀਰਬਲ ਉਸ ਵੇਲੇ ਅਫਗਾਨਿਸਤਾਨ ਦੀ ਬਗਾਵਤ ਦੱਬਣ ਵਾਸਤੇ ਆਇਆ। ਉਹਨੇ ਗੁਰੂ ਅਰਜਨ ਸਾਹਿਬ ਜੀ ਨੂੰ ਨੂਰਦੀ ਦੀ ਸਰਾਂ ਤੋਂ ਏਲਚੀ ਭੇਜ ਕੇ ਸੁਨੇਹਾ ਭੇਜਿਆ ਵੀ ਤੁਸੀਂ ਆਪਣੀ ਮਾਇਆ ਵਿੱਚੋਂ ਕੁਝ ਜਿਹੜਾ ਪੈਸਾ ਸਾਨੂੰ ਨਜ਼ਰਾਨੇ ਵਜੋਂ ਭੇਟ ਕਰੋ, ਕਿਉਂਕਿ ਅਸੀਂ ਟੈਕਸ ਲੈ ਰਹੇ ਹਾਂ ਫੌਜਾਂ ਦੇ ਖਰਚ ਵਾਸਤੇ, ਅਫਗਾਨਿਸਤਾਨ ਦੀ ਬਗਾਵਤ ਨੂੰ ਦੱਬਣਾ ਹੈ। ਗੁਰੂ ਅਰਜਨ ਸਾਹਿਬ ਨੇ ਕਹਿ ਦਿੱਤਾ ਵੀ ਇਹ ਸਿੱਖਾਂ ਦਾ ਦਸਵੰਧ ਹੈ, ਇਹ ਹਰਿਮੰਦਰ ਸਾਹਿਬ 'ਤੇ ਲੱਗ ਸਕਦਾ ਹੈ, ਇਹ ਇੱਥੋਂ ਤੱਕ ਜਦੋਂ ਲਾਹੌਰ ਦੀ ਧਰਤੀ 'ਤੇ ਕਾਲ ਪੈਂਦਾ ਉਹਦੇ 'ਤੇ ਲੱਗ ਸਕਦਾ ਹੈ, ਖੂਹਾਂ ਖੂਹ ਲਗਾਉਣ ਵਾਸਤੇ, ਬੌਲੀਆਂ ਲਗਾਉਣ ਵਾਸਤੇ ਖਰਚਿਆ ਜਾ ਸਕਦਾ ਹੈ, ਜਿਹੜੇ ਲਵਾਰਸ ਖਿਲਰੇ ਹੋਏ ਉਹਨਾਂ ਦੀਆਂ ਲਾਸ਼ਾਂ ਦੇ ਸੰਸਕਾਰ ਕਰਨ ਵਾਸਤੇ, ਦਫਨਾਉਣ ਵਾਸਤੇ ਖਰਚਿਆ ਜਾ ਸਕਦਾ, ਪਰ ਐਵੇਂ ਕਿਸੇ 'ਤੇ ਆਪਣੇ ਜ਼ੋਰ ਜੋਸ਼ ਨੂੰ ਮਜਾਉਣ ਅਜਮਾਉਣ ਵਾਸਤੇ ਪੈਸਾ ਨਹੀਂ ਖਰਚਿਆ ਜਾ ਸਕਦਾ। ਉਹਨਾਂ ਮਨ੍ਹਾ ਕਰ ਦਿੱਤਾ। ਉਸ ਤੋਂ ਬਾਅਦ ਬੀਰਬਲ ਨੇ ਜਿਹੜਾ ਸੀ ਉਹ ਸਰਾਏ ਅਮਾਨਤ ਖਾਂ ਤੋਂ ਫਿਰ ਸੁਨੇਹਾ ਭੇਜਿਆ ਵੀ ਜਾਓ ਗੁਰੂ ਅਰਜਨ ਸਾਹਿਬ ਨੂੰ ਸੁਨੇਹਾ ਦੇ ਦਿਓ ਵੀ ਜੇ ਉਹਨੇ ਇਹ ਟੈਕਸ ਨਾ ਦਿੱਤਾ ਤੇ ਇਹਨੂੰ ਕਤਲ ਕਰ ਦਿੱਤਾ ਜਾਏਗਾ। ਭਾਵੇਂ ਉਹ ਅਫਗਾਨਿਸਤਾਨ ਦੇ ਵਿੱਚ ਫਰੰਟ 'ਤੇ ਹੀ ਮਾਰਿਆ ਗਿਆ, ਉਹ ਮੁਸੀਬਤ ਗੁਰੂ ਘਰ ਤੋਂ ਟਲ ਗਈ। ਫਿਰ ਉਹਨਾਂ ਨੇ ਸੁਲਹੀ ਖਾਂ ਨੂੰ ਭੇਜਿਆ। ਕਾਫੀ ਜਿਹੜਾ ਗੁਰੂ ਘਰ ਨੂੰ ਅੜਚਣਾ ਡਾਹੁਣ ਵਾਸਤੇ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਗੁਰੂ ਪਾਤਸ਼ਾਹ ਜੀ ਆਪਣੇ ਘਰ ਦਾ ਵਿਰੋਧ ਹੁੰਦਿਆਂ, ਸਰਕਾਰੀ ਵਿਰੋਧ ਹੁੰਦਿਆਂ ਨਿਡਰ ਹੋ ਕੇ ਇਸ ਤਰੀਕੇ ਨਾਲ ਪ੍ਰਚਾਰ ਕਰਦੇ ਰਹੇ ਵੀ ਉਹਨਾਂ ਨੇ ਹੋਰਨਾਂ ਧਰਮਾਂ ਦੇ ਪ੍ਰਚਾਰਕਾਂ ਨੂੰ ਅਸਰਅੰਦਾਜ਼ ਕਰਕੇ ਸਿੱਖੀ ਵਿੱਚ ਸ਼ਾਮਲ ਕਰ ਲਿਆ। ਆਖਰਕਾਰ ਜਹਾਂਗੀਰ ਨੂੰ ਇੰਨਾ ਭੜਕਾਇਆ ਗਿਆ ਕਿ ਉਹਨੇ ਸਾਰੀ ਕਮਾਂਡ ਨਕਸ਼ਬੰਦੀ ਸਿਲਸਿਲਿਆਂ ਦੇ ਹੱਥਾਂ ਵਿੱਚ ਦੇ ਦਿੱਤੀ ਅਤੇ ਆਪ ਉਹ ਜਿਹੜਾ ਸੀ ਦਿੱਲੀ ਜਾ ਕੇ ਬੈਠ ਗਿਆ। ਫੇਰ ਦਿੱਲੀ ਤੋਂ ਆਗਰੇ ਨੂੰ ਚਲਿਆ ਜਾਂਦਾ ਹੈ। ਇੱਧਰ ਗੁਰੂ ਅਰਜਨ ਸਾਹਿਬ ਜੀ ਨੂੰ ਪੱਚੀ ਮਈ ਨੂੰ ਸ਼ਹੀਦ ਜਿਹੜਾ ਸੀ ਉਹ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਪੱਚੀ ਮਈ ਤੋਂ ਲੈ ਕੇ ਤੀਹ ਮਈ ਤੱਕ ਰਾਵੀ ਦੇ ਕੰਢੇ ਤੇ ਗੁਰੂ ਅਰਜਨ ਸਾਹਿਬ ਦੇ ਸਿਰ ਵਿੱਚ ਰਾਵੀ ਦੇ ਕੰਢੇ ਤੋਂ ਤਪਦੀ ਤਪਦੀ ਰੇਤ ਪਾਈ ਜਾਂਦੀ ਹੈ। ਸੋ ਉਹਦੇ ਨਾਲ ਉਹਨਾਂ ਨੂੰ ਤੱਤੀ ਤਵੀ ਤੇ ਵੀ ਬਿਠਾਇਆ ਜਾਂਦਾ ਹੈ। ਫਿਰ ਜਦੋਂ ਤੱਤੀ ਤਵੀ ਤੇ ਬਹਿੰਦੇ, ਉਸ ਤੋਂ ਬਾਅਦ ਉਹਨਾਂ ਨੂੰ ਪਾਣੀ ਵਿੱਚ ਉਬਾਲਿਆ ਜਾਂਦਾ ਹੈ। ਫਿਰ ਜਦੋਂ ਸਰੀਰ ਤੇ ਛਾਲੇ ਪੈ ਜਾਂਦੇ ਹੈ, ਫਿਰ ਜਾਸ਼ਾ ਅਧੀਨ ਇੱਕ ਕਾਨੂੰਨ ਹੈ ਗੁਰੂ ਅਰਜਨ ਸਾਹਿਬ ਜੀ ਤੇ, ਉਹ ਲਾਗੂ ਕਰਕੇ ਉਹਨਾਂ ਨੂੰ ਸ਼ਹੀਦ ਕਰ ਕੀਤਾ ਜਾਂਦਾ ਹੈ ਵੀ ਕੋਈ ਖੂਨ ਦਾ ਕਤਰਾ ਧਰਤੀ ਤੇ ਨਹੀਂ ਡਿੱਗਣਾ ਚਾਹੀਦਾ।
ਇਹ ਵੀ ਮੈਂ ਐਡ ਕਰਨਾ ਚਾਹੁੰਦਾ ਸੀਗਾ ਕਿ ਜਦੋਂ ਉਹਨਾਂ ਨੂੰ ਇਹ ਕੀਤਾ ਜਾ ਰਿਹਾ ਸੀ, ਉਦੋਂ ਇਹ ਕਿਹਾ ਗਿਆ ਸੀਗਾ ਕਿ ਇਹਨਾਂ ਦਾ ਖੂਨ ਦੀ ਬੂੰਦ ਵੀ ਨਾ ਨੀਚੇ ਡਿੱਗੇ, ਕਿ ਇਹੋ ਜਿਹੇ ਹੋਰ ਨਾ ਬਣਨ ਅਜਿਹੇ 'ਚ।
ਪਰ ਰੱਬ ਦੀ ਮਰਜ਼ੀ, ਜਦੋਂ ਉਹਨਾਂ ਨੂੰ ਰਾਵੀ ਵਿੱਚ ਪਾ ਕੇ ਰੋੜਿਆ ਗਿਆ ਹੈ, ਉਸ ਵੇਲੇ ਕਹਿੰਦੇ ਉਹਨਾਂ ਦੇ ਸਰੀਰ ਦੇ ਵਿੱਚ ਤਰੇੜਾਂ ਆ ਗਈਆਂ ਤੇ ਖੂਨ ਦੇ ਫੁਹਾਰੇ ਰਾਵੀ ਵਿੱਚ ਇਸ ਪ੍ਰਕਾਰ ਦੇ ਵਗੇ ਕਿ ਸਾਰੀ ਰਾਵੀ ਜਿਹੜੀ ਸੀ ਉਹ ਖੂਨ ਨਾਲ ਭਰ ਗਈ, ਉਹ ਲਾਲ ਹੋ ਕੇ ਵਗਣ ਲੱਗ ਪਈ। ਜਿਹੜੇ ਬੂੰਦ ਤੋਂ ਡਰਦੇ ਸੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਵੇਲੇ, ਤੇ ਸਾਰੀ ਰਾਵੀ ਜਿਹੜੀ ਸੀ ਉਹ ਖੂਨ ਦੀ ਵਹਿ ਤੁਰੀ। ਤੇ ਇਸ ਕਰਕੇ ਜਿੰਨੇ ਵੀ ਇਹ ਸਾਡੇ ਇਤਿਹਾਸ ਵਿੱਚ ਮੁੜ ਕੇ ਬਾਅਦ ਵਿੱਚ ਸ਼ਹੀਦੀ ਦੇ ਦਰਿਆ ਵਗਦੇ ਹੈ, ਇਹ ਗੁਰੂ ਅਰਜਨ ਸਾਹਿਬ ਦੀ ਬਦੌਲਤ ਹੈ। ਸੋ ਭਾਈ ਗੁਰਦਾਸ ਜੀ ਨੇ ਵੀ ਬੜਾ ਕਮਾਲ ਦਾ ਲਿਖਿਆ ਕਿ ਰਹਿੰਦੇ ਗੁਰ ਦਰਿਆਊ ਵਿੱਚ ਮੀਨ ਕੁਲੀਨ ਹੇਤ ਨਿਰਬਾਣੀ। ਕਹਿੰਦੇ ਗੁਰੂ ਅਰਜਨ ਸਾਹਿਬ ਰਾਵੀ ਵਿੱਚ ਇਵੇਂ ਸਮਾ ਗਏ ਜਿਵੇਂ ਮਛਲੀ ਪਾਣੀ ਵਿੱਚ ਸਮਾ ਜਾਂਦੀ ਹੈ। ਸੋ ਇਸ ਤਰ੍ਹਾਂ ਉਹਨਾਂ ਨੇ ਹੋਰ ਵੀ ਜ਼ਿਕਰ ਕੀਤਾ ਹੈ, ਕਹਿੰਦੇ ਦਰਸ਼ਨ ਦੇਖ ਪਤੰਗ ਜਿਉ ਭੀੜ ਪਏ ਚਤੌਰ ਨਾ ਆਣੀ। ਕਹਿੰਦੇ ਜਿਵੇਂ ਪਤੰਗਾ ਜਿਹੜਾ ਹੈ ਉਹ ਅੱਗ ਦੀ ਲਾਟ ਦੇ ਦਰਸ਼ਨ ਕਰਦਾ ਹੋਇਆ ਕੁਰਬਾਨ ਹੋ ਜਾਂਦਾ ਹੈ, ਇਸੇ ਤਰ੍ਹਾਂ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬੈਠੇ ਹੋਏ ਉਸ ਨਿਰੰਕਾਰ ਨਾਲ ਇੱਦਾਂ ਭੇਦ ਹੋਏ ਸੀ, ਉਹਨਾਂ ਦਾ ਆਪਣਾ ਆਪ ਕਦੋਂ ਸੜ ਗਿਆ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ। ਕਹਿੰਦੇ ਜਿਸ ਤਰ੍ਹਾਂ ਇੱਕ ਮਿਰਗ ਜਿਹੜਾ ਹੈ ਉਹ ਨਾਦ ਤੇ ਮਸਤ ਹੋ ਜਾਂਦਾ ਹੈ, ਇਸੇ ਤਰ੍ਹਾਂ ਉਹ ਰੱਬ ਦੇ ਨਾਮ ਦੀ ਧੁਨੀ ਤੇ ਇਸ ਪ੍ਰਕਾਰ ਮਸਤ ਹੋਏ ਰਹੇ। ਪੰਜ ਦਿਨ ਗੁਰੂ ਪਾਤਸ਼ਾਹ ਜੀ ਨੂੰ ਤਸੀਹੇ ਦਿੱਤੇ ਗਏ, ਪੰਜ ਦਿਨ ਗੁਰੂ ਪਾਤਸ਼ਾਹ ਜੀ ਉਹਨਾਂ ਨੇ ਸੌਂ ਕੇ ਨਹੀਂ ਦੇਖਿਆ, ਪਰ ਪੰਜ ਦਿਨ ਉਹ ਕਹਿੰਦੇ ਸ਼ਬਦ ਤੇ ਇਸ ਤਰ੍ਹਾਂ ਨਾਲ ਮਸਤ ਹੁੰਦੇ ਰਹੇ। ਕਹਿੰਦੇ ਜਿਵੇਂ ਭੰਵਰਾ ਫੁੱਲ ਤੇ ਬੈਠਾ ਐ ਰਸ ਵਿੱਚ ਮਗਨ ਹੁੰਦਾ ਹੈ, ਐਵੇਂ ਗੁਰੂ ਅਰਜਨ ਸਾਹਿਬ ਜੀ ਉਹਨਾਂ ਤਸੀਹਿਆਂ ਵਿੱਚ ਰੱਬ ਦੇ ਨਾਮ ਤੇ ਮਸਤ ਹੋਏ ਸਨ। ਇਸ ਤਰੀਕੇ ਨਾਲ ਗੁਰੂ ਪਾਤਸ਼ਾਹ ਨੇ ਕੁਰਬਾਨੀ ਕੀਤੀ, ਅੱਜ ਸਾਡੇ ਸਿਰਾਂ ਤੇ ਤਾਜ ਉਹਨਾਂ ਨੇ ਬਖਸ਼ਿਆ। ਸੋ ਉਹਨਾਂ ਦੀ ਬਹੁਤ ਵੱਡੀ ਦੇਣ ਹੈ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਵੀ ਕੀਤੀ ਹੈ। ਇੱਥੋਂ ਤੱਕ ਤੀਹਾਂ ਰਾਗਾਂ ਵਿੱਚ ਉਹਨਾਂ ਨੇ ਬਾਣੀ ਦਰਜ ਕਰਕੇ ਸਾਨੂੰ ਦਿੱਤੀ ਹੈ ਕਿ ਰੱਬ ਨਾਲ ਜੁੜੋ ਤੇ ਰੱਬ ਵਰਗੇ ਬਣੋ।
ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।